ਤੇ ਅਗੀ ਇੱਕ ਪਿੰਡ ਵਿੱਚ ਇੱਕ ਟਾਉਟ ਵੱਸਦਾ ਸੀ ਕਦੇ ਕਿਸੇ ਨੂੰ ਕਟਾਉਣਾ ਕਦੇ ਕਿਸੇ ਨੂੰ ਫੜਾਉਣਾ ਜਦੋਂ ਬਿਰਧ ਹੋਇਆ ਨਾ ਬਜ਼ੁਰਗ ਹੋਇਆ ਪਿੰਡ ਵਾਲਿਆਂ ਨੂੰ ਇੱਕ ਦਿਨ ਸੱਦ ਕੇ ਕਹਿੰਦਾ ਪੜਾਓ ਜੇ ਮੈਂ ਕਾਲ ਚਲਾਣਾ ਕੜ ਗਿਆ ਤੇ ਮੇਰੇ ਮੂੰਹ ਤੇ ਲੰਮਾ ਸਾੜਾ ਟਾਲੀ ਦਾ ਕਿਲਾ ਕਢਾ ਕੇ ਠੋਕ ਦਿਓ ਵੀ ਸਾਡੇ ਖਾਨਦਾਨ 'ਚ ਮੁੜ ਕੇ ਟਾਉਟ ਨਾ ਜੰਮੇ ਟੌਰ ਸਾਹਿਬ ਨੇ ਕਾਲ ਚਲਾਣਾ ਕੀਤਾ ਪਿੰਡ ਦੇ ਲੋਕਾਂ ਨੇ ਉਹਦੀ ਅੰਤਮ ਖਾਹਿਸ਼ ਪੂਰੀ ਕੀਤੀ ਜਿਹੜਾ ਸਾਰੀ ਉਮੜ ਪੁਲਸ ਨੂੰ ਕੰਮ ਦਿੰਦਾ ਰਿਹਾ ਸੀ ਉਹਦੇ ਸੰਸਕਾਰ ਤੇ ਵੱਡੇ ਵੱਡੇ ਅਫਸਰ ਆਏ ਇੱਕ ਥਾਣੇਦਾਰ ਤੇ ਬੜਾ ੜੂਵੇ ਕਹਿੰਦਾ ਵੀ ਇਹ ਟੌਟੀ ਕਰਦਾ ਸੀ ਤੇ ਮੇਰੇ ਮੋਢੇ ਤੇ ਛਟਾਰ ਲੱਗ ਜਾਂਦਾ ਸੀ ਮੈਂ ਅੰਤਵਾੜ ਆਪਣੇ ਮਿੱਤਰ ਦਾ ਮੂੰਹ ਜ਼ਰੂਰ ਵੇਖਣਾ ਏ ਜਦੋਂ ਖਫਣ ਚੁੱਕ ਕੇ ਮੂੰਹ ਵੇਖਣ ਲੱਗਾ ਲੰਮਾ ਸੜ ਕਾਲੀ ਦਾ ਕਿਲਾ ਉਹਦੇ ਮੂੰਹ ਵਿੱਚ ਠੁਕਿਆ ਸੀ ਕਹਿੰਦਾ ਪਿੰਡ ਵਾਲਿਓ ਕਿਲਾ ਕਿੰਨੇ ਠੋਕਿਆ ਕੋਈ ਕਹਿੰਦਾ ਮੈਂ ਵੱਢ ਕੇ ਲਿਆਇਆ ਕੋਈ ਕਹਿੰਦਾ ਮੈਂ ਦੱਸ ਪਾਈ ਐ ਕੋਈ ਕਹਿੰਦਾ ਮੈਂ ਸੱਟਾਂ ਮਾੜੀਆਂ ਥਾਣੇਦਾਰ ਸਾੜਿਆਂ ਦੇ ਨਾਂ ਲਿਖੀ ਗਿਆ ਉਹ ਟਾਉਟ ਸਾਹਿਬ ਜਾਂਦਿਆਂ ਜਾਂਦਿਆਂ ਪਿੰਡਿਆਂ ਲੋਕਾਂ ਨੂੰ 20-20 ਸਾਲ ਦੀ ਸਜ਼ਾ ਦਿਵਾ ਗਿਆ